ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਮੇਰਾ ਨਾਮ ਅਮਨਪ੍ਰੀਤ ਹੈ ਤੇ ਮੈਂ ਜਰਮਨੀ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਰਹਿੰਦੇ ਹੋਏ, ਆਪਣੇ ਬੱਚਿਆਂ ਦੀ ਟੇਕ ਕੇਅਰ ਕਰਦੇ ਹੋਏ, ਨਾਲ ਦੀ ਨਾਲ ਘਰ ਤੋਂ ਹੀ ਇੱਕ ਸਕਸੈਸਫੁਲ ਆਨਲਾਈਨ ਬਿਜ਼ਨਸ ਕਰ ਰਹੀ ਹਾਂ। ਤੇ ਅੱਜ ਇਸ ਵੀਡੀਓ ਨੂੰ ਬਣਾਉਣ ਦਾ ਮੇਰਾ ਮੋਟਿਵ ਇਹੀ ਹੈ ਕਿ ਮੈਂ ਆਪਣੇ ਬਿਜ਼ਨਸ ਦੀ ਇਨਫੋ ਤੁਹਾਡੇ ਨਾਲ ਸ਼ੇਅਰ ਕਰ ਸਕਾਂ ਤੇ ਜਿਹੜੇ ਜਾਣਨਾ ਵੀ ਚਾਹੁੰਦੇ ਨੇ ਕਿ ਇਹ ਬਿਜ਼ਨਸ ਕੀ ਹੈ। ਸੋ ਮੈਂ ਇੱਕ ਡਿਜੀਟਲ ਮਾਰਕੀਟਿੰਗ ਦਾ ਬਿਜ਼ਨਸ ਕਰ ਰਹੀ ਹਾਂ ਜੋ ਕਿ ਸੋਸ਼ਲ ਮੀਡੀਆ ਪਲੇਟਫਾਰਮ ਤੇ ਹੈ, ਤੁਸੀਂ ਕਰ ਸਕਦੇ ਹੋ। ਲਾਈਕ ਅਸੀਂ ਡੇਲੀ ਲਾਈਫ ਦੇ ਵਿੱਚ, ਅਸੀਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਸੋਸ਼ਲ ਮੀਡੀਆ ਨੂੰ, ਜਿਵੇਂ ਕਿ ਫੇਸਬੁੱਕ, ਟਿਕਟੋਕ, ਇੰਸਟਾਗ੍ਰਾਮ, ਇਹਨਾਂ ਨੂੰ ਅਸੀਂ ਆਪਣੇ ਰਿਲੇਟਿਵਸ ਦੇ ਨਾਲ, ਆਪਣੇ ਨੋਨ ਵਨਸ ਨਾਲ ਜਾਂ ਆਪਣੀ ਫਰੈਂਡ ਸਰਕਲ ਦੇ ਨਾਲ ਕਮਿਊਨੀਕੇਟ ਕਰਨ ਦੇ ਲਈ ਤਾਂ ਯੂਜ਼ ਕਰਦੇ ਹੀ ਹਾਂ, ਨਾਲ ਦੀ ਨਾਲ ਅਸੀਂ ਆਪਣੇ ਆਪ ਨੂੰ ਫਾਈਨੈਂਸ਼ੀਅਲੀ ਗਰੋ ਕਰਨ ਦੇ ਲਈ, ਮਨੀ ਅਰਨ ਕਰਨ ਦੇ ਲਈ ਵੀ ਯੂਟੀਲਾਈਜ਼ ਕਰ ਸਕਦੇ ਹਾਂ। ਸੋ ਹੋਰ ਵੀ ਇਨਫੋ ਇਸ ਬਿਜ਼ਨਸ ਦੇ ਬਾਰੇ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਮੈਨੂੰ ਕੰਟੈਕਟ ਕਰ ਸਕਦੇ ਹੋ ਤੇ ਜਿਹੜੇ ਇਸ ਬਿਜ਼ਨਸ ਦੀ ਵਿੱਚ ਇੰਟਰਸਟਿਡ ਨੇ, ਉਹ ਮੇਰੀ ਵੈਬਸਾਈਟ ਤੇ ਆਪਣੇ ਆਪ ਨੂੰ ਰਜਿਸਟਰ ਕਰਕੇ ਇਸ ਬਿਜ਼ਨਸ ਬਾਰੇ ਇਨਫੋ ਲੈ ਸਕਦੇ ਨੇ। I hope ਕਿ ਮੇਰੀ ਇਹ ਵੀਡੀਓ ਤੁਹਾਡੇ ਲਈ ਹੈਲਪਫੁਲ ਸਾਬਿਤ ਹੋਏਗੀ। Thank you so much.